ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਸਭ ਤੋਂ ਪਹਿਲੇ ਬਲੌਗ, ਜੋ ਕਿ ਮੈਂ ਆਪਣੇ ਪਿੰਡ ਵਿੱਚ ਬਣਾਇਆ ਜਾ ਕੇ। ਤੇ ਇਹ ਮੈਂ ਤੇ ਮੇਰਾ ਭਰਾ, ਖੇਤ ਵਿੱਚ ਬਹੁਤ ਜ਼ਿਆਦਾ ਘਾਹ ਹੋ ਗਿਆ ਬਰਸਾਤ ਤੋਂ ਬਾਅਦ, ਤੇ ਉਹਨੂੰ ਸਾਫ਼ ਕਰਨਾ ਬੜਾ ਔਖਾ ਹੈ। ਤੇ ਅਸੀਂ ਹੁਣ ਦਵਾਈ ਲੈ ਕੇ ਆਏ ਤੇ ਦਵਾਈ ਸਪਰੇਅ ਦੀ ਮਦਦ ਨਾਲ ਫਿਰ ਸਪਰੇਅ ਮਾਰਾਂਗੇ ਪੰਪ ਦੀ ਮਦਦ ਨਾਲ। ਤੇ ਆਹ ਪਾਣੀ ਮਿਕਸ ਕਰਨ ਲੱਗੇ ਅਸੀਂ। ਪਾਣੀ ਇਹ ਆਈ ਦਵਾਈ 1 ਲੀਟਰ ਹੈ, ਇਹਦੇ 'ਚ ਚਾਰ ਢੋਲ ਪੈਂਦੇ ਜੀ। ਚਾਰ ਢੋਲ ਪਾ ਕੇ ਫਿਰ ਸਪਰੇਅ ਕਰਾਂਗੇ। ਤੇ ਹੁਣ ਪਾਣੀ ਮਿਕਸ ਹੋ ਰਿਹਾ ਇਹਦੇ ਵਿੱਚ। ਪਾਣੀ ਬਹੁਤ ਮਾਤਰਾ 'ਚ ਪੈਂਦਾ ਇਹ 'ਚ ਤੇ ਜ਼ਹਿਰੀਲੀ ਦਵਾਈ ਹੈ ਬਹੁਤ ਜ਼ਿਆਦਾ, ਸੋ ਬੱਚਿਆਂ ਤੋਂ ਇਹਨੂੰ ਦੂਰ ਹੀ ਰੱਖਣਾ ਪੈਂਦਾ। ਤੇ ਹੈਂਡ ਪੰਪ 'ਚੋਂ, ਸਾਡੇ ਹੈਂਡ ਪੰਪ 'ਚ ਪਾਣੀ ਆਉਂਦਾ ਜੀ, ਇੱਧਰ ਸਾਡੇ ਵੱਲ ਪਾਣੀ ਹੈਗਾ ਹਾਲੇ। ਕਈ ਇਲਾਕਿਆਂ ਵਿੱਚ ਹੈਂਡ ਪੰਪ 'ਚ ਪਾਣੀ ਹੈ ਨਹੀਂ ਹੈ, ਪਾਣੀ ਥੱਲੇ ਉਤਰ ਗਿਆ ਬਹੁਤ ਜ਼ਿਆਦਾ। ਤੇ ਸਾਡੇ ਵਾਲਾ ਖੇਤ ਵਿੱਚ ਹੈਂਡ ਪੰਪ ਲੱਗਿਆ ਹੋਇਆ ਤੇ ਹੈਂਡ ਪੰਪ ਨਾਲ ਅਸੀਂ ਪਾਣੀ ਭਰ ਭਰ ਕੇ ਵਿੱਚ ਪਾ ਰਹੇ ਹਾਂ। ਤੇ ਗਰਮੀਆਂ ਵਿੱਚ ਹੈਂਡ ਪੰਪ ਦਾ ਪਾਣੀ ਖਤਮ ਹੋ ਜਾਂਦਾ। ਸਾਡੇ ਮਾਈਨਿੰਗ ਕਾਫੀ ਮਾਤਰਾ ਵਿੱਚ ਹੁੰਦੀ ਹੈ ਮਾਈਨਿੰਗ, ਸਾਡੇ ਕਾਫੀ ਲੋਕਾਂ ਦੇ ਹੈਂਡ ਪੰਪ ਤਾਂ ਬੰਦ ਵੀ ਹੋ ਗਏ ਹੋਏ ਆ। ਲੇਕਿਨ ਅਸੀਂ ਇਹ ਬੋਰ ਤੀਜੀ ਵਾਰ ਕਰਵਾਇਆ ਤਾਂ ਜਾ ਕੇ ਹਾਲੇ ਪਾਣੀ ਨਲਕੇ 'ਚ ਹੈਗਾ ਹੈ, ਨਹੀਂ ਤਾਂ ਪਾਣੀ ਸਾਨੂੰ ਪਿੰਡੋਂ ਲਿਆਉਣਾ ਪੈਣਾ ਤਾ। ਤੇ ਪਾਣੀ ਪਾ ਕੇ ਤੇ ਹੁਣ ਢੋਲ ਦੀ ਤਿਆਰੀ ਹੈ ਤੇ ਛਿੜਕਾਵਾਂਗੇ ਇਹਨੂੰ। ਭਰ ਗਿਆ ਜੀ ਪੂਰਾ, ਪੂਰਾ ਭਰ ਗਿਆ ਤੇ ਹੁਣ ਇਹਨੂੰ ਲੋਡ ਕਰੂੰਗਾ ਮੇਰਾ ਛੋਟਾ ਭਰਾ ਪਿੱਠ ਪਰ। ਆਹ ਦਵਾਈ ਆ ਜੀ ਗ੍ਰਾਮੈਕਸ, ਇਹ 300 ਰੁਪਏ ਦੀ ਆਈ। ਇਹਦੇ ਨਾਲ ਘਾਹ ਮਰ ਜਾਂਦਾ ਸਾਰਾ ਹੀ, ਜਿੰਨਾ ਵੀ ਆਲਾ ਦੁਆਲਾ ਘਾਹ, ਕੀੜੇ ਮਕੌੜੇ ਖੇਤ ਵਿੱਚ ਸਾਰੇ ਮਰ ਜਾਂਦੇ ਆ। ਤੇ ਹੋ ਗਿਆ ਤਿਆਰ, ਰੈਡੀ। ਤੇ ਆਹ ਲਾ ਲਿਆ ਜੀ ਪਿੱਠ ਨੂੰ, ਚੱਕ ਬਈ।
ਹਾਂ, ਕਿਹੜਾ? ਕਿਹਨਾ? ਕਿਆ ਝਮਕਾ?
ਚਲੋ ਜੀ, ਹੋ ਗਈ ਰੈਡੀ। ਇਹ ਅੱਜ ਕੱਲ੍ਹ ਪੰਪ ਮੋਟਰਾਂ ਵਾਲੇ ਆ ਗਏ ਵੇ, ਚਾਰਜੇਬਲ ਪੰਪ ਹੈ, ਹੱਥ ਨਾਲ ਮਾਰਨ ਦੀ ਲੋੜ ਨਹੀਂ ਹੈ। ਤੇ ਹੁਣ ਇਹ ਛਿੜਕਾ ਦੇਣਾ।
ਛੱਡ ਦੇ ਅਗਲੇ।
ਘਾਹ ਦੇਖਿਓ ਤੁਸੀਂ, ਕਾਫੀ ਹੈ, ਸਫੈਦਾ ਲਾਇਆ ਹੋਇਆ ਸੀ ਖੇਤ 'ਚ।
ਇੱਥੇ ਕਰ ਮਾਰ ਰਿਹਾ।
ਫਸਲ ਫੁਸਲ ਦਾ ਕੰਮ ਔਖਾ ਹੀ ਹੈ।
ਅੱਗੇ ਚੱਲ ਅੱਗੇ।
ਤੇ ਤੁਹਾਨੂੰ ਪਤਾ ਹੀ ਅਸੀਂ, ਆਹ ਦੇਖੋ ਹੋਣ ਲੱਗੀ ਸਪਰੇਅ, ਘਾਹ ਬਹੁਤ ਹੈ। ਤੇ ਹੁਣ ਇਹਨੂੰ ਲੱਗ ਜਾਣੇ 5-6 ਦਿਨ, ਘਾਹ ਸਾਰਾ ਜਲ ਜਾਣਾ ਜੀ ਇਹ। ਤੇ ਆਹ ਦੇਖੋ ਕਿੱਡਾ ਕਿੱਡਾ ਘਾਹ ਹੋ ਗਿਆ। ਬਰਸਾਤ ਦੇ ਸਮੇਂ ਇੱਥੇ ਬਹੁਤ ਪਾਣੀ ਖੜ੍ਹਿਆ ਸੀਗਾ ਤੇ ਬਰਸਾਤ ਵਿੱਚ ਤਾਂ ਇੱਥੇ ਵੜ ਵੀ ਨਹੀਂ ਸਕਦਾ ਬੰਦਾ, ਕਿਤੇ ਆ ਕੇ ਐਂਟਰ ਨਹੀਂ ਕਰ ਸਕਦਾ ਖੇਤ 'ਚ, ਕੀੜੇ ਮਕੌੜੇ ਦਾ ਡਰ ਹੁੰਦਾ ਕਾਫੀ। ਤੇ ਹੁਣ ਪਹਿਲਾਂ ਇਹਨੂੰ ਅਸੀਂ ਦਵਾਈ ਮਾਰਾਂਗੇ, ਫਿਰ ਸਾਫ਼ ਸਫਾਈ ਕਰਾਂਗੇ। ਆਹ ਦੇਖੋ, ਬਹੁਤ ਜ਼ਿਆਦਾ ਘਾਹ ਬਹੁਤ ਜ਼ਿਆਦਾ ਹੋਇਆ ਹੋਇਆ।
ਅੰਦਰ ਵੜ ਵੜ ਕੇ ਮਾਰਨੀ ਪੈਂਦੀ ਸਪਰੇਅ, ਫਿਰ ਵੀ ਪੈਰਾਂ ਹੱਥਾਂ ਨੂੰ ਖਾਜ ਬੜੀ ਹੋਈ ਬਾਅਦ ਵਿੱਚ ਤਾਂ। ਬਹੁਤ ਜ਼ਿਆਦਾ ਖਾਜ ਹੋ ਜਾਂਦੀ ਜਿੱਥੇ ਦਵਾਈ ਲੱਗ ਜਾਂਦੀ ਪੈਰਾਂ ਨੂੰ। ਮੈਂ ਤਾਂ ਚੱਪਲ ਵਿੱਚ ਸੀਗਾ, ਛੋਟਾ ਭਰਾ ਤਾਂ ਬੂਟ ਬਾਟ ਪਾਏ ਸੀਗੇ ਉਹਨੇ।
ਬਾਟੀ ਲੈ ਕੇ ਬੰਨ੍ਹਣਾ ਪੈਣਾ ਘਾਹ ਜਾ।
ਤੇ ਓਹੋ, ਉਹ ਤਾਂ ਲੱਗਿਆ ਰਿਹਾ, ਖਾਜ ਹੁੰਦੀ ਬਹੁਤ ਜ਼ਿਆਦਾ ਪੈਰਾਂ ਨੂੰ। ਤੇ ਜਿਹੜੇ ਦਵਾਈ ਛਿੜਕਾਉਂਦੇ ਉਹਨਾਂ ਨੂੰ ਪਤਾ ਹੀ ਹੈ, ਬਾਕੀ ਜਿਨ੍ਹਾਂ ਨੇ ਵਾਹ ਨਹੀਂ ਪਿਆ ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ। ਤੇ ਹੁਣ ਉਹ ਖੇਤ ਐਨ ਬਿਲਕੁਲ ਇਹ 5-6 ਦਿਨਾਂ ਵਿੱਚ ਸਾਫ਼ ਹੋ ਜਾਣਾ। ਕਰਨਾ ਪੈਣਾ ਬਾਅਦ ਚੋਂ, ਕਰਾਂਗੇ। ਪਹਿਲਾਂ ਸੁੱਕ ਜਾਣਾ ਇਹ ਘਾਹ, ਜਲ ਜੂਗਾ, ਫਿਰ ਇਹ ਖੇਤ ਪੂਰਾ ਸਾਫ਼ ਕਰਨਾ ਪੈਣਾ ਤਾਂ ਜੋ ਬੂਟੇ ਚੰਗੀ ਤਰ੍ਹਾਂ ਪਾਲਣ ਪੋਸ਼ਣ ਹੋ ਸਕੇ। ਬੜੀ ਹੈ ਤਾਂ ਮਿਹਨਤ ਵਾਲਾ ਕੰਮ ਹੈ, ਮਿਹਨਤ ਤਾਂ ਕਰਦੇ ਹੀ ਆਪਾਂ। ਦੇਖੋ, ਇਹ ਪੰਪ ਬਿਜਲੀ ਵਾਲਾ ਜੀ, ਇਲੈਕਟ੍ਰਿਕ ਪੰਪ ਹੈ। ਇਹਨੂੰ ਲੋੜ ਨਹੀਂ ਹੈ। ਪਹਿਲਾਂ ਹੱਥਾਂ ਨਾਲ ਪੰਪ ਮਾਰਦੇ ਹੁੰਦੇ ਸੀਗੇ, ਹੁਣ ਅੱਜ ਕੱਲ੍ਹ ਸਭ ਕੁਛ ਕੰਮ ਮਸ਼ੀਨੀ ਯੁੱਗ ਆ ਗਿਆ, ਆਸਾਨੀ ਹੋ ਗਈ ਥੋੜ੍ਹੀ ਜਿਹੀ। ਬਹੁਤ ਬਰੀਕੀ ਨਾਲ ਮਾਰਨਾ ਪੈਂਦਾ ਜੀ ਇਹ ਪੰਪ ਇਹ। ਘਾਹ ਬਹੁਤ ਜ਼ਿਆਦਾ ਹੋ ਗਿਆ ਤੇ ਲੇਬਰ ਲੱਭਦੀ ਨਹੀਂ ਹੈ। ਫਿਰ ਘਾਹ ਨੂੰ ਕਢਾ ਦਈਏ। ਲੇਬਰ ਸਾਡੇ ਲੋਕਾਂ ਨੇ ਪ੍ਰਵਾਸੀ ਸਾਰੇ ਭਜਾ ਹੀ ਦਿੱਤੇ, ਕਹਿੰਦੇ ਪ੍ਰਵਾਸੀ ਹੈ ਨਹੀਂ ਰੱਖਣੇ। ਹੁਣ ਪੰਜਾਬੀ ਬੰਦੇ ਕੰਮ ਨਹੀਂ ਕਰਦੇ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਅਸੀਂ ਕਰ ਸਕੀਏ। ਹੁਣ ਆਪੇ ਮਿਹਨਤ ਕਰਨੀ ਪੈਣੀ। ਚੰਗਾ ਜੀ, ਬਾਏ।